ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਤੁਹਾਨੂੰ ਆਪਾਂ ਦਿਖਾਉਣੇ ਆ ਜੀ, ਲਓ ਜੀ, ਹੁਣ ਤੁਹਾਨੂੰ ਦਿਖਾਉਣੇ ਆ ਆਪਾਂ ਅੰਦਰਲੀ ਸਾਈਡ ਤੋਂ ship. ਤੇ ਆਪਾਂ ਜਾਣਾ ਬਿਲਕੁਲ ਉੱਪਰ ਟੌਪ ਤੇ, ਤੇ ਅੰਦਰ ਦੀ ਜਾਣਾ ਆਪਾਂ। ਤੇ ਇਹਦੇ ਵਿੱਚ ਪੌੜੀਆਂ ਵੀ ਹੁੰਦੀਆਂ ਵਾ ਤੇ ਲਿਫਟ ਵੀ ਲੱਗੀ ਹੁੰਦੀ ਆ, ਤੇ ਆਪਾਂ ਜਾਵਾਂਗੇ ਪੌੜੀਆਂ ਰਾਹੀਂ। ਤੇ ਆਹ ਇਹੋ ਜਿਹੀਆਂ ਹੁੰਦੀਆਂ ਜੀ ਪੌੜੀਆਂ ਇਹਦੇ ਅੰਦਰ ਬਣੀਆਂ ਹੋਈਆਂ, ਜਿਹੜੀਆਂ ਬਿਲਕੁਲ ਉੱਪਰ ਟੌਪ ਤੇ ਜਾਂਦੀਆਂ। ਤੇ ਇੱਥੋਂ ਦੀ ਆਪਾਂ ਹੁਣ ਜਾਵਾਂਗੇ ਪੌੜੀਆਂ ਚੜ੍ਹ ਕੇ ਉੱਪਰ। ਇਹੋ ਜਿਹੀਆਂ ਪੌੜੀਆਂ ਜੀ ਕੁਛ ਬਣੀਆਂ ਹੋਈਆਂ ਇੱਥੇ। ਲਓ ਜੀ, ਹੁਣ ਆਪਾਂ ਆ ਗਏ ਆ ਉੱਪਰ ਤੇ ਦਿਖਾਉਂਦੇ ਆ ਤੁਹਾਨੂੰ ਜਿੱਥੇ ਲੋਡਿੰਗ ਹੋਈ ਹੋਈ ਆ। ਹੁਣ ਆਪਾਂ ਉੱਥੇ ਜਾਣਾ ਸੀਗਾ ਤੇ ਸਾਰਾ ਉੱਪਰਲਾ ਦਿਖਾਉਂਦੇ ਵਿਊ ਤੁਹਾਨੂੰ ਉੱਪਰੋਂ ਜਿਹੜੀ ਲੋਡਿੰਗ ਹੋਈ ਹੋਈ ਆ। ਤੇ ਆਹ ਲੋਡਿੰਗ ਹੋਈ ਹੋਈ ਆ ਜੀ ਹੁਣ ਕੰਪਲੀਟ ਇਸ ਟਾਈਮ। ਤੇ ਇੱਥੇ ਹੋਈ ਹੋਈ ਆ ਜੀ ਡਬਲ ਲਸ਼ਿੰਗ, ਜਿੱਦਾਂ ਉੱਪਰ ਬਿਲਕੁਲ ਉੱਪਰਲੀ ਸਾਈਡ ਆ ਦੇਖੋ ਰੋਡਾਂ ਲੱਗੀਆਂ ਹੋਈਆਂ, ਕ੍ਰੋਸ ਬਣੇ ਹੋਏ ਨਾ ਜਿਹੜੇ, ਤੇ ਬਿਲਕੁਲ ਇਹਦੇ ਸੈਂਟਰ ਦੇ ਵਿੱਚ ਆ ਦੇਖੋ ਇੱਕ ਇਹ ship ਹੈਗਾ ਬਹੁਤ ਵੱਡਾ, ਸਾਢੇ ਤਿੰਨ ਸੌ ਮੀਟਰ ਦਾ ship ਆ, ਤੇ ਇਸ ਲਈ ਇਹਦੇ ਤੇ ਡਬਲ ਲਸ਼ਿੰਗ ਹੁੰਦੀ ਆ, ਦੋਨਾਂ ਜਗ੍ਹਾ ਤੋਂ ਇਹਨੂੰ ਬੰਨਿਆ ਜਾਂਦਾ ਇਸ ਤਰ੍ਹਾਂ। ਆ ਵੇਖੋ ਬਹੁਤ ਹਾਈਟ ਆ ਕੰਟੇਨਰਾਂ ਦੀ, ਇਸ ਲਈ ਇਹਨੂੰ ਦੋਨਾਂ ਜਗ੍ਹਾ ਤੋਂ ਬੰਨਿਆ ਜਾਂਦਾ, ਬ੍ਰਿਜ ਦੇ ਲਾਸਟ ਉੱਪਰਲੇ ਹਿੱਸੇ ਤੋਂ ਤੇ ਇੱਕ ਸੈਂਟਰ ਦੇ ਵਿੱਚੋਂ। ਲਓ ਜੀ, ਆ ਇੱਧਰ ਮੱਛੀਆਂ ਮੱਛੀਆਂ ਵੀ ਤੁਹਾਨੂੰ ਦਿਖਾਉਂਦੇ ਆ ਸਮੁੰਦਰ ਦੇ ਵਿੱਚ, ਬਹੁਤ ਮੱਛੀਆਂ ਇੱਥੇ। ਆਹ ਦੇਖੋ ਇੱਕ ਰਸਤਾ ਇੱਦਾਂ ਉੱਪਰ ਬਿਲਕੁਲ ਟੌਪ ਤੇ ਬਣਿਆ ਹੋਇਆ ਵਾ ship ਦੇ ਅੱਗੇ ਪਿੱਛੇ ਜਾਣ ਨੂੰ, ਜਾਂ ਇੱਧਰ ਬੇ ਤੇ ਜਾਣਾ ਕਿਸੇ ਤੇ ਵੀ ਤੁਸੀਂ ਕੰਮ ਕਰਨ ਜਾਂ ਕੁਛ ਵੀ ਹੈ ਨਾ। ਤੇ ਇੱਕ ਰਸਤਾ ਆਹ ਹੋ ਗਿਆ, ਇੱਕ ਹੁੰਦਾ ਅੰਡਰਗਰਾਊਂਡ ਇਹਦੇ ਰਸਤਾ ਬਣਿਆ ਹੋਇਆ, ਤੇ ਉਹ ਵੀ ਆਪਾਂ ਤੁਹਾਨੂੰ ਦਿਖਾਉਂਦੇ ਆ। ਆਹ ਹੈਗੇ ਆ ਜੀ ਰੱਸੇ ਜਿਹੜੇ ਜਿਨ੍ਹਾਂ ਨਾਲ ship ਨੂੰ ਇੱਥੇ ਪੋਰਟ 'ਤੇ ਬੰਨ੍ਹਦੇ ਆ। ਤੇ ਆ ਹੁਣ ਤੁਹਾਨੂੰ ਆਪਾਂ ਦਿਖਾਉਂਦੇ ਆ ਜਿਹੜਾ ਰਸਤਾ ਹੈਗਾ ਅੰਡਰਗਰਾਊਂਡ, ਜਿੱਦਾਂ ਅੰਦਰ ਅੰਦਰ ਜਿਹੜਾ ਹੈ ਨਾ, ਉਹ ਆਪਣੇ ਜਿੱਦਾਂ ਮੰਨ ਲਓ ਹੁਣ ਜਿੱਦਾਂ ਬਾਹਰਲੀ ਸਾਈਡ ਸਮੁੰਦਰ ਵੈਦਰ ਖਰਾਬ ਆ ਜਾਂ ਬਰਫ਼ਬਾਰੀ ਹੁੰਦੀ ਆ ਹੈ ਨਾ, ਕਿਸੇ ਵੀ ਆਪਾਂ ਹੋਰ ਕੰਟਰੀ ਦੇ ਵਿੱਚ ਜਾਂਦੇ ਹਾਂ ਅਤੇ ਵੈਦਰ ਖਰਾਬ ਆ ਜਾਂ ਮੌਸਮ ਹੈ ਨਾ, ਅਤੇ ਉਸ ਟਾਈਮ ਫਿਰ ਇਹ ਰਸਤੇ ਦਾ ਯੂਜ਼ ਕਰੀਦਾ। ਆਹ ਜਿਹੜਾ ਰਸਤਾ ਜੀ ਬਿਲਕੁਲ ਲਾਸਟ ਜਾਂਦਾ ਵਾ ਇਹ ship ਦੇ ਬੈਕ ਸਾਈਡ 'ਤੇ ਅਤੇ ਫਰੰਟ ਸਾਈਡ ਤੱਕ ਇਹੋ ਯਾਨੀ ਇਹਦੇ ਆਪਾਂ ਜਾ ਸਕਦੇ ਵਿੱਚ ਦੀ ਰਸਤੇ ਦੇ। ਦੋ ਰਸਤੇ ਹੁੰਦੇ ਇਹਦੇ ਇੱਦਾਂ, ਇੱਕ ਉੱਪਰਲੀ ਸਾਈਡ ਜਿਹੜਾ ਬਣਿਆ ਹੋਇਆ ਬਿਲਕੁਲ ਟੋਪ 'ਤੇ, ਅਤੇ ਇੱਕ ਬਣਿਆ ਹੋਇਆ ਸੀ ਇਹੋ ਅੰਡਰਗਰਾਊਂਡ ਜਿਹੜਾ।
ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਬਾਹਰਲਾ ਵਿਊ, ਬਾਹਰੋਂ ਦਿਖਾਉਂਦੇ ਆ। ਪੂਰੀ ਲੋਡਿੰਗ ਹੋਈ ਹੋਈ ਆ ਹੁਣ, ਤੇ ਕੁਛ ਕੁ ਬੇ ਜਿਹੜੀਆਂ ਬਚੀਆਂ ਵਾ ਇਹਦੀਆਂ ਅਨਲੋਡਿੰਗ ਹੋਣ ਵਾਸਤੇ, ਤੇ ਉਸ ਤੋਂ ਬਾਅਦ ਲੋਡਿੰਗ ਹੈ ਨਹੀਂ ਗੀ ਇਹਦੀ, ਕੰਪਲੀਟ ਆ, ਤੇ ਫਿਰ ship ਚਲੇ ਜਾਣਾ ਵਾ ਆਪਣਾ। ਆ ਤੁਹਾਨੂੰ ਦਿਖਾਉਣਾ ਹੁਣ ਜਿਹੜੇ ਲੌਕ ਇਹਨੂੰ ਲੱਗਦੇ ਆ ਨਾ ਕੰਟੇਨਰਾਂ ਦੇ ਵਿੱਚ, ਥੱਲੇ ਲੌਕ ਲੱਗਦੇ ਆ। ਆਹ ਲੌਕ ship ਦੇ ਉੱਪਰ ਹੀ ਹੁੰਦੇ ਆ ਇਹੋ ਲੌਕ, ਤੇ ਜਦੋਂ ਇਹੋ ਆਪਣੇ ship ਪੋਰਟ 'ਤੇ ਲੱਗਦਾ ਤਾਂ ਉਦੋਂ ਇਹਨੂੰ ਲਾਹ ਕੇ ਸਾਈਡ 'ਤੇ ਦਾ ਰੱਖ ਦਿੰਦੇ ਆ, ਤੇ ਫਿਰ ਫੋਰਕਲਿਫਟ ਹੁੰਦੀਆਂ ਜਿਹੜੀਆਂ, ਉਹਨਾਂ ਦੇ ਨਾਲ ਇਹੋ ਕਰੇਨਾਂ ਦੇ ਲਾਗੇ ਰੱਖ ਦਿੰਦੇ ਆ ਜਿੱਥੇ container ਉਤਰਨੇ ਆ ਜਾਂ ਆਪਣੇ ਲੋਡ ਕਰਨੇ ਆ, ਫਿਰ ਉਹਨਾਂ ਦੇ ਥੱਲੇ ਉਹ ਲਾਈਦੇ ਆ ਲੌਕ। ਇਹ ship ਦੇ ਨਾਲ ਹੀ ਹੁੰਦੇ ਆ। ਤੇ ਆਹ ਹੁਣ ਤੁਹਾਨੂੰ ਦਿਖਾਉਂਦੇ ਆ ਉੱਪਰੋਂ ਵਿਊ, ਸਾਰਾ ਉੱਪਰੋਂ ship ਦਾ ਵਿਊ ਦਿਖਾਉਂਦੇ ਆ, container ਕਿਹੋ ਜਿਹੇ ਲੱਗਦੇ ਉੱਪਰੋਂ। ਆਪਾਂ ਆਏ ਆ ਇਸ ਟਾਈਮ ਹੁਣ ਲਸ਼ਿੰਗ ਕੇਜ ਦੇ ਵਿੱਚ ਆ। ਉੱਪਰੋਂ ਵੇਖੋ ਵਿਊ ਪੂਰਾ, ਉੱਪਰ ਲੋਡਿੰਗ ਹੋਈ ਹੋਈ ਟੌਪ ਤੇ, ਬਹੁਤ ਤੇਜ਼ ਹਵਾ ਚੱਲਦੀ ਆ ਉੱਪਰ। ਤੇ ਆਹ ਵਿਊ ਸਾਰਾ ਉੱਪਰੋਂ, ਆਹ ship ਦਾ ਵਿਊ ਦੇਖੋ, ਆ ਸਾਰੇ container ਲੋਡ ਹੋਏ ਹੋਏ ਉੱਪਰ, ਉਹ ਟੌਪ ਤੇ ਆਪਾਂ ਆਏ ਹੋਏ ਆ ਬਿਲਕੁਲ ship ਦੇ। ਆਹ ਵੇਖੋ ਸਾਰੇ ਲੋਡ ਹੋਏ ਹੋਏ ਆ ਉੱਪਰ container ਹੁਣ।